ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਵੱਡੀ ਖੁਸ਼ਖਬਰੀ ਆਈ ਹੈ ਬੁਢਾਪਾ ਪੈਨਸ਼ਨ ਨੂੰ ਲੈ ਕੇ। ਵੱਡੀ ਖੁਸ਼ਖਬਰੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਜਿਨ੍ਹਾਂ ਲੋਕਾਂ ਦੀ ਜਿਹੜੀ ਰੁਕੀ ਹੋਈ ਪੈਨਸ਼ਨ ਸੀ, ਉਸ ਦੇ ਬਾਰੇ ਇੱਕ ਵੱਡੀ ਅਪਡੇਟ ਕੀ ਆਈ ਹੈ ਕਿ ਉਹ ਹੁਣ ਖਾਤਿਆਂ ਦੇ ਵਿੱਚ ਆ ਚੁੱਕੀ ਹੈ। ਚਾਹੇ ਤੁਹਾਡਾ SBI ਦਾ ਖਾਤਾ ਹੋਵੇ, PNB ਦਾ ਖਾਤਾ ਹੋਵੇ, HDFC bank ਦਾ ਖਾਤਾ ਹੋਵੇ, ICICI bank ਦਾ ਖਾਤਾ ਹੋਵੇ ਜਾਂ ਫਿਰ ਕੋਈ ਵੀ ਅਦਰ ਬੈਂਕ ਜਿਸ ਦੇ ਵਿੱਚ ਤੁਹਾਡੀ ਪਹਿਲਾਂ ਵੀ ਪੈਨਸ਼ਨ ਆਉਂਦੀ ਹੈ, ਹਰੇਕ ਤਰ੍ਹਾਂ ਦੇ ਪੈਨਸ਼ਨਰਾਂ ਦੀ ਜਿਹੜੀ ਪੈਨਸ਼ਨ ਆ ਗਈ ਹੈ। ਚਾਹੇ ਉਹ ਬੁਢਾਪਾ ਪੈਨਸ਼ਨ ਹੋਵੇ, ਵਿਧਵਾ ਪੈਨਸ਼ਨ ਹੋਵੇ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਹੋਵੇ, ਵਿਕਲਾਂਗ ਲੋਕਾਂ ਦੀ ਪੈਨਸ਼ਨ ਹੋਵੇ, ਇਹ ਸਾਰੀਆਂ ਪੈਨਸ਼ਨਾਂ ਜਿਹੜੀਆਂ ਜਿਨ੍ਹਾਂ ਲੋਕਾਂ ਦੀਆਂ ਰੁਕੀਆਂ ਹੋਈਆਂ ਸੀ, ਚਾਹੇ ਉਹ ਨਵੰਬਰ ਮਹੀਨੇ ਦੀ ਪੈਨਸ਼ਨ ਹੋਵੇ, ਠੀਕ ਹੈ, ਚਾਹੇ ਦਸੰਬਰ ਮਹੀਨੇ ਦੀ ਪੈਨਸ਼ਨ ਹੋਵੇ ਜਾਂ ਫਿਰ ਜਿਨ੍ਹਾਂ ਦੀ ਹਾਲੇ ਜਿਹੜਾ 2026 ਚੱਲ ਰਿਹਾ ਹੈ ਉਹਨਾਂ ਦੀ ਪੈਨਸ਼ਨ ਜਨਵਰੀ ਮਹੀਨੇ ਦੀ ਹੋਵੇ, ਇਹਨਾਂ ਸਾਰਿਆਂ ਦੀ ਪੈਨਸ਼ਨ ਦੇ ਲਈ ਅਪਡੇਟ ਆ ਗਿਆ। ਕਿਹੜੇ ਕਿਹੜੇ ਥਾਂ 'ਤੇ ਉਹ ਪੈਨਸ਼ਨ ਜਾਰੀ ਕੀਤੀ ਜਾ ਚੁੱਕੀ ਹੈ, ਤੁਹਾਨੂੰ ਇੱਕ ਇੱਕ ਜਿਹੜੀ ਜਗ੍ਹਾ ਦਾ ਨਾਮ ਦੱਸਾਂਗੇ। ਜੇ ਤੁਸੀਂ ਉਹਨਾਂ ਜਗ੍ਹਾ ਦੇ ਨਾਲ ਬਿਲੋਂਗ ਕਰਦੇ ਹੋ ਤਾਂ ਤੁਹਾਡੀ ਜਿਹੜੀ ਹੈ ਪਰੇਸ਼ਾਨੀ ਦੂਰ ਹੋਣ ਵਾਲੀ ਹੈ, ਕਿਉਂਕਿ ਤੁਹਾਡੀ ਪੈਨਸ਼ਨਾਂ ਜਿਹੜੀਆਂ ਰੁਕੀਆਂ ਪੈਨਸ਼ਨਾਂ ਸੀ, ਉਹ ਵੀ ਤੁਹਾਡੀਆਂ ਰੁਕੀਆਂ ਹੋਈਆਂ ਪੈਨਸ਼ਨਾਂ ਆ ਚੁੱਕੀਆਂ ਨੇ। ਤਾਂ ਉਹ ਚੱਲਦੇ ਆ ਮੇਨ ਅਪਡੇਟ ਦੇ ਵਿੱਚ। ਕੀ ਮੇਨ ਅਪਡੇਟ ਆਇਆ, ਤੁਸੀਂ ਦੇਖ ਸਕਦੇ ਹੋ। ਸਾਲ 2025 ਦੇ ਨਵੰਬਰ, ਦਸੰਬਰ ਅਤੇ ਜਨਵਰੀ 2026 ਦੇ ਮਹੀਨੇ ਦੀਆਂ ਜਿਨ੍ਹਾਂ ਜਿਨ੍ਹਾਂ ਬਜ਼ੁਰਗ, ਵਿਧਵਾਵਾਂ, ਅੰਗਹੀਨ ਅਤੇ ਬੇਸਹਾਰਾ ਲਾਭਪਾਤਰੀਆਂ ਨੂੰ, ਠੀਕ ਹੈ ਜੀ, ਲਾਭਪਾਤਰੀਆਂ ਨੂੰ ਪੈਨਸ਼ਨ ਨਹੀਂ ਮਿਲੀ ਸੀ, ਦੀ ਪੈਨਸ਼ਨਾਂ ਜਾਰੀ ਕਰ ਦਿੱਤੀਆਂ ਗਈਆਂ ਹਨ। ਉਹਨਾਂ ਦੀਆਂ ਪੈਨਸ਼ਨਾਂ ਜਾਰੀ ਕਰ ਦਿੱਤੀਆਂ ਗਈਆਂ ਹਨ। ਕਿਹਨਾਂ ਕਿਹਨਾਂ ਦੀਆਂ, ਦੁਬਾਰਾ ਤੁਸੀਂ ਦੇਖ ਲਓ: ਬਜ਼ੁਰਗ ਪੈਨਸ਼ਨ, ਵਿਧਵਾ ਪੈਨਸ਼ਨ, ਅੰਗਹੀਨ ਪੈਨਸ਼ਨ ਤੇ ਬੇਸਹਾਰਾ ਲਾਭਪਾਤਰੀਆਂ ਨੂੰ ਜਿਹੜੀ ਪੈਨਸ਼ਨ ਮਿਲਦੀ ਸੀ, ਜੇ ਉਹਨਾਂ ਦੀ ਪਿਛਲੇ 3 ਮਹੀਨਿਆਂ ਤੋਂ ਕੁਛ ਪੈਨਸ਼ਨ ਬਕਾਇਆ ਪਈ ਹੈ, ਯਾਨੀ ਉਹਨਾਂ ਦੇ ਖਾਤੇ ਵਿੱਚ ਨਹੀਂ ਆਈ, ਤੇ ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਆ ਗਈਆਂ ਹਨ। ਤੇ ਜਾਰੀ ਕੀਤੀ ਲਿਸਟ ਦੀ ਗੱਲ ਕਰੀਏ ਤਾਂ ਥੱਲੇ ਜਿਹੜੀ ਜਾਰੀ ਕੀਤੀ ਗਈ ਹੋਈ ਲਿਸਟ ਹੈ, ਆਪਾਂ ਉਹਨੂੰ ਪੜ੍ਹਦੇ ਹਾਂ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਤਾਂ ਜੋ ਕਿਸੇ ਭੈਣ ਭਰਾ ਦਾ ਭਲਾ ਹੋ ਸਕੇ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ, ਪਹਿਲਾ ਜਿਹੜਾ ਆਪਾਂ ਨਾਮ ਦੱਸ ਦਈਏ, ਤੁਹਾਨੂੰ ਦੱਸ ਦਈਏ ਡੇਰਾ ਬੱਸੀ, ਜਿੱਥੇ ਕੀ ਹੈ ਪੈਨਸ਼ਨ ਜਿਹੜੀ ਆ ਚੁੱਕੀ ਹੈ। ਉਸ ਤੋਂ ਬਾਅਦ ਅਗਲਾ ਥਾਂ ਹੈ ਜੀਰਾ। ਜੀਰਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ ਤੇ ਉਸ ਤੋਂ ਬਾਅਦ ਭੋਗਪੁਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਤਾਂ ਅੱਗੇ ਤੁਹਾਨੂੰ ਦੱਸ ਦਈਏ, ਲਪੋਕੇ ਦੇ ਵਿੱਚ ਵੀ ਜਿਹੜੀ ਇਹ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਜਿਨ੍ਹਾਂ ਲੋਕਾਂ ਦੀਆਂ ਪਹਿਲਾਂ ਜਿਹੜੀਆਂ ਪੈਨਸ਼ਨਾਂ ਬਕਾਇਆ ਰਹਿੰਦੀਆਂ ਸੀ, ਉਹਨਾਂ ਦੀ ਗੱਲ ਚੱਲ ਰਹੀ ਹੈ, ਜਾਂ ਫਿਰ ਜਿਨ੍ਹਾਂ ਦੀ ਹਜੇ ਤੱਕ ਜਨਵਰੀ ਮਹੀਨੇ ਦੀ ਪੈਨਸ਼ਨ ਨਹੀਂ ਆਈ ਸੀ, ਉਹਨਾਂ ਦੀ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਮਾਝਾ ਦੀ, ਤੇ ਮਾਝਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਰਾਮਪੁਰਾ ਫੂਲ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਉਹ ਆ ਚੁੱਕੀ ਹੈ। ਤਾਂ ਉਸ ਤੋਂ ਬਾਅਦ ਨਾਲੇ ਰਾਮਪੁਰਾ ਦੇ ਨਾਲ ਤੁਸੀਂ ਗੱਲ ਕਰੀਏ ਤਾਂ ਭੁੱਚੋ ਮੰਡੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਗਈ ਹੈ। ਕੋਟਕਪੂਰਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਗਈ ਹੈ। ਇਹ ਕੁਝ ਨਾਮ ਨੇ ਜਿਨ੍ਹਾਂ ਦੇ ਵਿੱਚ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਹੈ ਜਿਹੜੀ ਅਪਡੇਟ ਹੋਈ ਹੈ, ਜਿਨ੍ਹਾਂ ਲੋਕਾਂ ਦੀਆਂ ਪੈਨਸ਼ਨਾਂ ਰੁਕੀਆਂ ਹੋਈਆਂ ਸਨ।
ਅੱਗੇ ਗੱਲ ਕਰੀਏ, ਜਿਹਨਾਂ ਲੋਕਾਂ ਦੀ ਜਗਰਾਓ ਦੇ ਵਿੱਚ ਹਾਲੇ ਤੱਕ ਪੈਨਸ਼ਨ ਨਹੀਂ ਆਈ ਸੀ, ਉਹਨਾਂ ਨੂੰ ਮਿਲ ਚੁੱਕੀ ਹੈ, ਠੀਕ ਹੈ, ਉਹਨਾਂ ਦੀ ਬਕਾਇਆ ਪੈਨਸ਼ਨਾਂ ਆ ਗਈਆਂ ਨੇ। ਅਤੇ ਉਸ ਤੋਂ ਬਾਅਦ ਰਾਏਕੋਟ ਦੀ ਗੱਲ ਕਰੀਏ ਤਾਂ ਰਾਏਕੋਟ ਦੇ ਵਿੱਚ ਉਹਨਾਂ ਲੋਕਾਂ ਦੀਆਂ ਪੈਨਸ਼ਨਾਂ ਆ ਚੁੱਕੀਆਂ ਜਿਨ੍ਹਾਂ ਨੂੰ ਹਾਲੇ ਤੱਕ ਪੈਨਸ਼ਨਾਂ ਨਹੀਂ ਮਿਲੀਆਂ ਸਨ। ਤਾਂ ਅੱਗੇ ਗੱਲ ਕਰੀਏ 11ਵੇਂ ਨੰਬਰ 'ਤੇ ਬੱਸੀ ਪਠਾਣਾ। ਬੱਸੀ ਪਠਾਣਾ ਦੇ ਵਿੱਚ ਵੀ ਜਿਹੜੀ ਹੈ ਅਪਡੇਟ ਕੀਤੀ ਜਾ ਚੁੱਕੀ ਹੈ ਪੈਨਸ਼ਨ। ਅਤੇ 12ਵੇਂ ਨੰਬਰ 'ਤੇ ਮੋਰਿੰਡਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਉਹ ਅਪਡੇਟ ਹੋ ਗਈ ਹੈ। ਜਿਨ੍ਹਾਂ ਲੋਕਾਂ ਦੀਆਂ ਜਿਹੜੀ ਦਸੰਬਰ, ਜਨਵਰੀ ਅਤੇ ਇਸੇ ਸਾਲ ਦੇ ਨਵੇਂ ਸਾਲ ਦੀ ਜਨਵਰੀ ਦੀ ਪੈਨਸ਼ਨ ਜਿਹੜੀ ਅਪਡੇਟ ਨਹੀਂ ਹੋਈ ਸੀ, ਉਹਨਾਂ ਦੀਆਂ ਜਿਹੜੀਆਂ ਪੈਨਸ਼ਨਾਂ ਨੇ ਉਹ ਜਿਹੜੀਆਂ ਕਿ ਹੁਣ ਉਹਨਾਂ ਨੂੰ ਮਿਲ ਰਹੀਆਂ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਅੱਗੇ, ਤੇ ਅੱਗੇ ਹੈ ਜੀ ਚਮਕੌਰ ਸਾਹਿਬ। ਚਮਕੌਰ ਸਾਹਿਬ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਗਈ ਹੈ। ਉਸ ਤੋਂ ਬਾਅਦ ਕਰੀਏ ਗੱਲ ਤਾਂ ਨੂਰ ਮਹਿਲ ਦੀ। ਨੂਰ ਮਹਿਲ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਅੱਗੇ ਗੱਲ ਕਰੀਏ ਕਰਤਾਰਪੁਰ ਦੀ ਤਾਂ ਕਰਤਾਰਪੁਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਗਈ ਹੈ। ਤੁਹਾਨੂੰ ਦੱਸ ਦਈਏ, ਜਿਹੜੀ ਇਹ ਪੈਨਸ਼ਨ ਹੈ, ਠੀਕ ਹੈ, ਇਹ ਨਵੰਬਰ ਮਹੀਨੇ ਦੀ 1500, ਠੀਕ ਹੈ, ਇਹ ਦਸੰਬਰ ਮਹੀਨੇ ਦੀ 1500 ਅਤੇ ਜਨਵਰੀ ਮਹੀਨੇ ਦੀ ਜਿਹੜੀ 1500 ਆ ਕੇ ਟੋਟਲ 4500 ਰੁਪਏ ਜਿਹੜੀ ਪੈਨਸ਼ਨ ਹੈ ਉਹਨਾਂ ਲੋਕਾਂ ਦੀ ਆ ਗਈ ਹੈ, ਜਿਨ੍ਹਾਂ ਨੂੰ ਇਹ ਪੈਨਸ਼ਨ ਹਾਲੇ ਤੱਕ ਨਹੀਂ ਰਿਸੀਵ ਹੋਈ ਸੀ, ਯਾਨੀ ਕਿ ਨਹੀਂ ਮਿਲੀ ਸੀ। ਤਾਂ ਇਹ ਕੁਝ ਥਾਵਾਂ ਨੇ, ਉਹਨਾਂ ਦੇ ਵਿੱਚ ਜਿਹੜੇ ਹੋਰ ਥਾਂ ਕਿਹੜੇ ਸ਼ਾਮਲ ਨੇ? ਸ਼ਾਹਕੋਟ ਹੋ ਗਿਆ, ਇਹਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਉਸ ਤੋਂ ਬਾਅਦ ਗੁਰਾਏ ਦੀ ਗੱਲ ਕਰੀਏ, ਗੁਰਾਏ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਅੱਗੇ ਗੱਲ ਕਰੀਏ ਮਹਿਤਾ। ਮਹਿਤਾ ਵਾਲੇ ਥਾਂ 'ਤੇ ਵੀ ਜਿਹੜਾ ਮਹਿਤਾ ਹੈ, ਉੱਥੇ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ ਉਹਨਾਂ ਲੋਕਾਂ ਦੀ ਜਿਨ੍ਹਾਂ ਦੀ ਪੈਨਸ਼ਨ ਰੁਕੀ ਹੋਈ ਸੀ। ਇਹ ਰੁਕੀ ਹੋਈ ਪੈਨਸ਼ਨ ਦੀ ਲਿਸਟ ਹੈ। ਜੇ ਤੁਹਾਡੀ ਪੈਨਸ਼ਨ ਵੀ ਰੁਕੀ ਹੋਈ ਸੀ ਤੇ ਤੁਹਾਡੀ ਪੈਨਸ਼ਨ ਆ ਗਈ ਹੈ। ਉਸ ਤੋਂ ਬਾਅਦ ਗੱਲ ਕਰੀਏ ਤਾਂ ਧਰਮਕੋਟ। ਧਰਮਕੋਟ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਗਈ ਸੀ, ਠੀਕ ਹੈ, ਆ ਗਈ ਹੈ। ਅਤੇ ਗੱਲ ਕਰੀਏ ਮੋੜ ਮੰਡੀ ਦੀ ਤਾਂ ਮੋੜ ਮੰਡੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਜਿਨ੍ਹਾਂ ਬਜ਼ੁਰਗਾਂ ਨੂੰ, ਜਿਨ੍ਹਾਂ ਵਿਧਵਾਵਾਂ ਨੂੰ ਅਤੇ ਜਿਨ੍ਹਾਂ ਵਿਕਲਾਂਗ ਲੋਕਾਂ ਨੂੰ, ਬੇਸਹਾਰਾ ਲੋਕਾਂ ਨੂੰ ਜਿਹੜੀ ਪੈਨਸ਼ਨ ਨਹੀਂ ਮਿਲੀ ਸੀ, ਉਹਨਾਂ ਦੀ ਪੈਨਸ਼ਨ ਆ ਗਈ ਹੈ। ਗੱਲ ਕਰੀਏ ਤਲਵੰਡੀ ਸਾਬੋ ਦੀ ਤਾਂ ਤਲਵੰਡੀ ਸਾਬੋ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਤੁਸੀਂ ਆਪਣੀ ਪੈਨਸ਼ਨ ਦਾ ਜਿਹੜਾ ਅਪਡੇਟ ਲੈ ਸਕਦੇ ਹੋ। ਗੱਲ ਕਰੀਏ ਭਦੌੜ ਦੀ ਤਾਂ ਭਦੌੜ ਦੇ ਵਿੱਚ ਵੀ ਜਿਹੜੀ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਅਤੇ ਵਿਕਲਾਂਗ ਅੰਗਹੀਣ ਲੋਕਾਂ ਦੀ ਪੈਨਸ਼ਨ ਜਿਹੜੀ ਆ ਚੁੱਕੀ ਹੈ। ਖਰੜ ਦੀ ਗੱਲ ਕਰੀਏ ਤਾਂ ਖਰੜ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਰੁਕੀ ਹੋਈ ਪੈਨਸ਼ਨਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਸ੍ਰੀ ਹਰਗੋਬਿੰਦਪੁਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ, ਇਹਦਾ ਪੈਨਸ਼ਨ ਦਾ ਅਪਡੇਟ ਹੈ ਜਿਹੜਾ ਜਾਰੀ ਕੀਤਾ ਗਿਆ ਹੈ। ਜਿਨ੍ਹਾਂ ਲੋਕਾਂ ਦੀਆਂ ਪੈਨਸ਼ਨਾਂ ਨਹੀਂ ਆਈਆਂ ਸੀ, ਉਹਨਾਂ ਦੀ ਜਿਹੜੀ ਪੈਨਸ਼ਨ ਆ ਅਪਡੇਟ ਕੀਤੀ ਜਾ ਚੁੱਕੀ ਹੈ। ਕਲਾਨੌਰ ਦੀ ਗੱਲ ਕਰੀਏ, ਕਲਾਨੌਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਦੀਨਾਨਗਰ, ਤਾਂ ਦੀਨਾਨਗਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ। ਚੱਲਦੀ ਵੀਡੀਓ ਦੇ ਵਿੱਚ ਇੱਕ ਨਿੱਕੀ ਜਿਹੀ ਗੁਜ਼ਾਰਿਸ਼ ਫਿਰ ਤੋਂ ਕਰਨਾ ਚਾਹਾਂਗੇ ਕਿ ਜਿਨ੍ਹਾਂ ਭੈਣ ਭਰਾਵਾਂ ਦੀ ਪੈਨਸ਼ਨ ਹੈ ਰੁਕੀ ਹੋਈ ਸੀ, ਉਹਨਾਂ ਦੀ ਪੈਨਸ਼ਨ ਬਾਰੇ ਹੀ ਅਪਡੇਟ ਨਵਾਂ ਆਇਆ ਹੈ। ਅਤੇ ਜਨਵਰੀ ਮਹੀਨੇ ਦੀ ਜਿਨ੍ਹਾਂ ਲੋਕਾਂ ਦੀ ਪੈਨਸ਼ਨ ਹਾਲੇ ਤੱਕ ਨਹੀਂ ਆਈ ਹੈ, ਉਹ ਜ਼ਰੂਰੀ ਨਹੀਂ ਕਿ ਇਸੇ ਮਹੀਨੇ ਆਵੇ, ਕਈ ਵਾਰ ਲੇਟ ਹੁੰਦੀ ਹੈ, ਇਸ ਕਰਕੇ ਨੈਕਸਟ ਮੰਥ ਵੀ ਇਹ ਜਨਵਰੀ ਮਹੀਨੇ ਵਾਲੀ ਪੈਨਸ਼ਨ ਆ ਸਕਦੀ ਹੈ। ਬਾਕੀ ਜਿਹੜੇ ਪਿਛਲੇ ਸਾਲ ਦੀਆਂ ਪੈਨਸ਼ਨਾਂ ਸੀ, ਉਹਨਾਂ ਬਾਰੇ ਅਪਡੇਟ ਇਹ ਆਇਆ ਕਿ ਉਹਨਾਂ ਦੀ ਪੈਨਸ਼ਨਾਂ ਜਿਹੜੀਆਂ ਆ ਗਈਆਂ ਨੇ।
ਉਹਨਾਂ ਦੀ ਹੀ ਲਿਸਟ ਅਸੀਂ ਤੁਹਾਨੂੰ ਦੱਸ ਰਹੇ ਹਾਂ। ਤਾਂ ਚੈਨਲ ਨੂੰ ਜੇ ਤੁਸੀਂ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਅੱਗੇ ਆਪਾਂ ਗੱਲ ਕਰ ਰਹੇ ਹਾਂ ਫਿਲੌਰ ਦੀ, ਤਾਂ ਫਿਲੌਰ ਦੇ ਵਿੱਚ ਵੀ ਜਿਹੜੀ ਹੈ ਪੈਨਸ਼ਨ ਹੈ ਉਹ ਆ ਗਈ ਹੈ, ਠੀਕ ਹੈ। ਤੁਸੀਂ ਆਪਣੀ ਪੈਨਸ਼ਨ ਦਾ ਅਪਡੇਟ ਜਾ ਕੇ ਬੈਂਕ ਦੇ ਵਿੱਚ ਵੀ ਲੈ ਸਕਦੇ ਹੋ ਜਾਂ ਫਿਰ ਤੁਹਾਡੇ ਕੋਲ ਮੈਸੇਜ ਵਗੈਰਾ ਵੀ ਆਉਂਦੇ ਨੇ ਤੇ ਉਹ ਆ ਗਿਆ ਹੋਊਗਾ। ਗੱਲ ਕਰੀਏ ਸੰਧੋੜ ਦੀ, ਤਾਂ ਸੰਧੋੜ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਗਈ ਹੈ ਜਨਵਰੀ ਮਹੀਨੇ ਦੀ, ਠੀਕ ਹੈ, ਇਸ ਸਾਲ ਦੇ ਜਨਵਰੀ ਮਹੀਨੇ ਦੀ, ਪਿਛਲੇ ਸਾਲ ਦੇ ਦਸੰਬਰ ਦੀ ਤੇ ਨਵੰਬਰ ਦੀ, ਇਹ ਤਿੰਨ ਪੈਨਸ਼ਨਾਂ ਜਿਹੜੀਆਂ ਆ ਗਈਆਂ ਨੇ। ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ। ਕਈ ਵਾਰ ਕੀ ਹੁੰਦਾ ਕਿ ਤੁਹਾਡਾ ਕੋਈ ਆਧਾਰ ਕਾਰਡ ਜਾਂ KYC ਪੂਰਾ ਨਹੀਂ ਹੁੰਦਾ, ਤਾਂ ਉਸ ਕਰਕੇ ਵੀ ਪੈਨਸ਼ਨ ਲੇਟ ਹੋ ਸਕਦੀ ਹੈ। ਤੁਸੀਂ ਬੈਂਕ ਦੇ ਵਿੱਚ ਜਾ ਕੇ ਜਾਂ ਫਿਰ ਪੈਨਸ਼ਨ ਦਫ਼ਤਰ ਦੇ ਵਿੱਚ ਜਾ ਕੇ ਵੀ ਪਤਾ ਕਰ ਸਕਦੇ ਹੋ ਕਿ ਕੋਈ ਇਹੋ ਜਿਹੀ ਦਿੱਕਤ ਤਾਂ ਨਹੀਂ ਸਾਡੀ ਪੈਨਸ਼ਨ ਦੇ ਨਾਲ, ਕਿ ਅਸੀਂ ਕੁਛ ਜਮ੍ਹਾਂ ਕਰਵਾਉਣਾ ਹੋਵੇ ਦੱਸ ਦਿਓ ਸਾਨੂੰ, ਅਸੀਂ ਜਮ੍ਹਾਂ ਕਰਾ ਦਾਂਗੇ। ਕਿਉਂਕਿ ਕਈ ਵਾਰ ਕੀ ਹੁੰਦਾ ਕਿ ਆਪਾਂ ਕੁਛ ਪਤਾ ਹੀ ਨਹੀਂ ਕਰਦੇ ਵੀ ਉੱਥੇ ਜਾ ਕੇ KYC ਰਹਿੰਦੀ ਹੈ ਸਾਡੀ ਜਾਂ ਨਹੀਂ ਰਹਿੰਦੀ ਹੈ। ਆਪਾਂ ਸੋਚਦੇ ਹਾਂ ਚੱਲ ਆਉਂਦੀ ਰਹਿੰਦੀ ਹੈ, ਹਰ ਮਹੀਨੇ ਆਏਗੀ, ਇਹ ਵੀ ਐਤਕੀ ਵੀ ਆ ਜਾਏਗੀ, ਪਰ ਉਹ ਪੈਨਸ਼ਨ ਇਸ ਕਰਕੇ ਰੁਕ ਜਾਂਦੀ ਹੈ। ਤੁਸੀਂ ਪਤਾ ਜ਼ਰੂਰ ਕਰ ਲਿਓ ਇੱਕ ਵਾਰੀ ਕਿ ਤੁਹਾਡੀ ਪੈਨਸ਼ਨ ਹੈ ਜਿਹੜੀ ਉਹ ਲੇਟ ਕਿਉਂ ਹੋਈ ਹੈ, ਠੀਕ ਹੈ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਬਲਾਚੌਰ। ਬਲਾਚੌਰ ਦੀ ਜਿਹੜੀ ਪੈਨਸ਼ਨ ਹੈ ਉਹ ਵੀ ਅਪਡੇਟ ਹੋ ਗਈ ਹੈ, ਤੁਸੀਂ ਆਪਣੀ ਪੈਨਸ਼ਨ ਦਾ ਅਪਡੇਟ ਜਾ ਕੇ ਲੈ ਸਕਦੇ ਹੋ। ਤਾਂ ਅੱਗੇ ਗੱਲ ਕਰੀਏ ਮਕਸੂਦਾ ਦੀ, ਮਕਸੂਦਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਜਿਨ੍ਹਾਂ ਲੋਕਾਂ ਦੀ ਪੈਨਸ਼ਨ ਹਾਲੇ ਤੱਕ ਨਹੀਂ ਆਈ, ਉਹ ਵੀ ਥੋੜ੍ਹਾ ਵੇਟ ਕਰ ਲੈਣ। ਬਾਕੀ ਇਹ ਜਿਹੜੀਆਂ ਰੁਕੀਆਂ ਹੋਈਆਂ ਪੈਨਸ਼ਨਾਂ ਸੀ, ਉਹਨਾਂ ਦੀ ਲਿਸਟ ਜਾਰੀ ਕਰ ਦਿੱਤੀ ਹੈ। ਉਮੀਦ ਹੈ ਕਿ ਜਿਨ੍ਹਾਂ ਦੀ ਰੁਕੀ ਹੋਈ ਪੈਨਸ਼ਨ ਸੀ, ਉਹਨਾਂ ਦੀਆਂ ਤੇ ਸਾਰੀਆਂ ਪੈਨਸ਼ਨਾਂ ਜਿਹੜੀਆਂ ਅਪਡੇਟ ਓਕੇ ਹੋ ਗਈਆਂ ਹੋਣਗੀਆਂ। ਤੇ ਜਿਨ੍ਹਾਂ ਲੋਕਾਂ ਦੀ ਜਿਹੜੀ ਜਨਵਰੀ ਮਹੀਨੇ ਦੀ ਪੈਨਸ਼ਨ ਹੈ, ਠੀਕ ਹੈ, ਜੇ ਉਹ ਨਹੀਂ ਆਈ ਹੈ ਤਾਂ ਕੁਝ ਵੇਟ ਕਰ ਲੈਣ ਇਸ ਮਹੀਨੇ ਦੇ ਲਾਸਟ ਤੱਕ। ਮੰਨ ਲਓ ਇੱਕ ਹਫ਼ਤਾ ਰਹਿ ਗਿਆ ਸਾਰਾ, 7-8 ਦਿਨ, ਇਹਦੇ ਵਿੱਚ ਵੀ ਅਪਡੇਟ ਹੋ ਸਕਦੀ ਹੈ। ਤਾਂ ਨਿੱਕੀ ਜਿਹੀ ਗੱਲ ਇਹੀ ਕਹਿਣਾ ਚਾਹਾਂਗੇ ਕਿ ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਦੋਸਤੋ ਤੁਹਾਨੂੰ ਪਤਾ ਹੈ ਕਿ ਅਸੀਂ ਜਿਹੜੀ ਇਹ ਵੀਡੀਓ ਲਾਉਂਦੇ ਹਾਂ ਉਹਨਾਂ ਲੋਕਾਂ ਦੇ ਲੈ ਕੇ ਆਉਂਦੇ ਹਾਂ ਜਿਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੁੰਦੀ। ਅਸੀਂ ਉਹਨਾਂ ਨੂੰ ਪੂਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜੋ ਉਹ ਅਪ ਟੂ ਡੇਟ ਰਹਿਣ ਹਰੇਕ ਤਰ੍ਹਾਂ ਦੀ ਸਕੀਮ, ਚਾਹੇ ਉਹ ਕੇਂਦਰ ਸਰਕਾਰ ਦੀ ਸਕੀਮ ਹੋਵੇ, ਚਾਹੇ ਸੂਬਾ ਸਰਕਾਰ ਦੀ ਸਕੀਮ ਹੋਵੇ, ਚਾਹੇ ਫਿਰ ਕਿਸੇ ਵੀ ਪ੍ਰਾਈਵੇਟ ਸਕੀਮ ਹੋਵੇ ਜਿਹੜੀ ਕਿ ਲੋਕਾਂ ਨੂੰ ਫਾਇਦਾ ਦਿੰਦੀ ਹੋਵੇ। ਇਸ ਤਰੀਕੇ ਦੀਆਂ ਜਿੰਨੀਆਂ ਵੀ ਸਕੀਮਾਂ ਨੇ, ਅਸੀਂ ਉਹਨਾਂ ਬਾਰੇ ਤੁਹਾਨੂੰ ਤਸੱਲੀ ਬਖਸ਼ ਦੱਸਦੇ ਰਹਿੰਦੇ ਹਾਂ। ਤਾਂ ਉਮੀਦ ਕਰਦਾ ਤੁਸੀਂ ਵੀਡੀਓ ਚੰਗੀ ਲੱਗੀ ਹੋਵੇਗੀ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਜੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤਾਂ ਜੋ ਹਰੇਕ ਤਰ੍ਹਾਂ ਦੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤਾਂ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ।